ਟੋਕਰੀ ਲਈ ਆਈਆਂ। ਅੱਜ ਸਭ ਤੋਂ ਸੌਖਾ ਤਰੀਕਾ ਦੱਸਦਾ ਤੁਹਾਨੂੰ। ਲੋਕਾਂ ਦੇ ਨਾ ਅਮਰੂਦ ਬਹੁਤ ਜ਼ਿਆਦਾ ਲੱਗਿਆ ਹੋਇਆ, ਜਿਨ੍ਹਾਂ ਦੇ ਬੂਟੇ ਹੈਗੇ ਉਹਨਾਂ ਨੂੰ ਪਤਾ ਹੋਊਗਾ। ਸਬਜ਼ੀ ਘੱਟ ਗਈ, ਅਮਰੂਦ ਬਹੁਤ ਜ਼ਿਆਦਾ। ਉਹਦਾ ਹੱਲ ਕੀ ਆ? ਮੀਂਹ ਪੈ ਗਿਆ, ਮੀਂਹ ਨੇ ਸਭ ਤੋਂ ਬੜਾ ਨੁਕਸਾਨ ਕਰਤਾ, ਉਹ 'ਚ ਪਾਤੀ ਸੁੰਡੀ। ਸੁੰਡੀ ਦਾ ਹੱਲ ਕੀ ਹੈ? ਜਾਂ ਤਾਂ ਪਦਾਨ ਪਾ ਦਿਓ ਉਹਦੀ ਜੜ੍ਹ 'ਚ, ਪਦਾਨ ਨਹੀਂ ਪਾਉਣੀ ਤਾਂ ਕੋਈ ਵੀ ਸਪਰੇਅ ਪਈ ਆ ਘਰੇ ਸੁੰਡੀ ਵਾਲੀ, ਚੱਕ ਕੇ ਕਰ ਦਿਓ ਅਮਰੂਦ ਨੂੰ, ਅਮਰੂਦ ਸਾਫ਼। ਹੁਣ ਮੈਂ ਆਪਣੇ ਅਮਰੂਦ ਨੂੰ ਪੈ ਗਈ ਸੁੰਡੀ, ਉਹਨੂੰ ਕਰਨੀ ਆ ਸਪਰੇਅ, ਨਾਲੇ ਸਬਜ਼ੀ ਨੂੰ ਮਹਾਂ ਵੱਜ ਜੂ। ਜਿਹੜੀ ਮਾੜੀ ਮੋਟੀ ਬਤਾਊਂ ਬਤੂੰ ਲੱਗੇ ਹੋਏ ਆ ਤੋੜ ਲਓ, ਸਾਡੇ ਤੋਂ ਵਾਧੂ ਨੇ ਇਹ। ਜਮਾਂ ਦੀ ਸਾਫ਼ ਬਤਾਊਂ ਆ, ਕੋਈ ਸੁੰਡੀ ਨਹੀਂ, ਕੋਈ ਕੁਛ ਨਹੀਂ, ਬਿਲਕੁਲ ਸਾਫ਼ ਨੈਚੁਰਲ। ਛੋਟਾ ਨਾ ਤੋੜੀ ਮਾਂ ਵੀ ਤੇਰੇ ਜੋਗੇ ਬੜੇ ਬੜੇ ਬਥੇਰੇ ਆ, ਛੋਟੇ ਫੇਰ ਹੋ ਜਾਣਗੇ। ਹਾਲਾ ਫੜ, ਗਾਹਾਂ ਉਹ ਥੱਲੇ ਲੱਗਿਆ ਹੋਇਆ ਇੱਕ ਗਾਹਾਂ ਵਾਲੇ ਬੂਟੇ ਨੂੰ ਸੁੰਡੀ ਪਾਤੀ ਮੀਂਹ ਨੇ ਜ਼ਿਆਦਾ, ਮੀਂਹ ਨਾ ਪੈਂਦਾ ਫੇਰ ਨਹੀਂ ਤੀ ਸੁੰਡੀ ਪੈਣੀ। ਆਹ ਗਾਹਾਂ ਵਾਲੇ ਨੂੰ ਆ, ਜੇ ਕੋਈ ਸੁੰਡੀ ਵਾਲਾ ਤਾਂ ਸਿੱਟ ਦੀ, ਸਿੱਟ ਦੇ।
ਨਹੀਂ, ਇੰਨਾ ਕੁ ਲਾਏਗੀ ਬਸ।
ਅੱਧਾ ਸਾਫ਼ ਆ। ਚੱਲ ਇੱਕ ਵਾਰ ਉਹ ਉੱਪਰ ਨੂੰ ਘੁੰਮਿਆ ਤੂੰ, ਇੱਧਰ ਨੂੰ ਐ।
ਉਧਰ ਕੱਖ ਜ਼ਿਆਦਾ।
ਉਹ ਹੈਗਾ ਤਾਂ ਇੱਕ।
ਸਗੜ ਬਹੁਤ।
ਮੈਂ ਘੁੰਮਿਆ ਨਹੀਂ, ਚੱਲ।
ਇੱਧਰੋਂ ਦੀ ਜਾਣਾ ਵੀ।
ਮੈਂ ਲੱਗਿਆ ਹੀ ਇੱਧਰ ਹੋਇਆ ਨਾ ਤੋੜਨ ਕਰਕੇ ਥੱਲੇ ਹੀ ਲੱਗ ਕੇ ਬਤਾਊਂ ਐਡਾ ਹੋ ਗਿਆ, ਪਰ ਹੈ ਸਾਫ਼ ਆ, ਇੱਕ ਗਲੀ ਆ ਆਹ। ਲੈ ਫੜ।
ਬਸ ਉਹ ਤਾਂ ਰਹਿਣ ਦਿੰਦੇ, ਮੈਂ ਕਹਿੰਦੀ ਜ਼ਿਆਦਾ
ਆਹ ਇੱਕ
ਅੱਜ ਤੱਕ ਤੋੜ ਨਾ ਲਈ ਕਿਸੇ ਨੇ ਇੰਨੇ।
ਹੂੰ।
ਇਹ ਵੀ ਚਾਲੀ ਪੰਜਾਹ ਰੁਪਏ ਹੋਣਗੇ।
ਸਬਜ਼ੀ ਸਾਰੀ ਪੰਜਾਹ ਰੁਪਏ ਤੋਂ ਉੱਪਰ ਆ। ਉਹ ਨਿੰਮ ਉੱਗੇ।
ਵਧੀਆ, ਸ਼ੁਕਰ ਹੈ ਕੋਈ ਹੋ ਜੂ ਨਿੰਮ ਹੱਥ ਨਹੀਂ ਹੋ ਜੂ।
ਪੱਟਣੀ ਨਹੀਂ ਇਹ ਜੇ ਹੋਊਗੀ।
ਹੂੰ। ਇਹਦਾ ਕਿਹੜਾ ਮਾਰ ਆ ਇੰਨੀ।
ਚੱਲ ਮਾਰ ਵੀ ਹੋਵੇ ਤਾਂ ਫਾਇਦਾ ਬਥੇਰਾ, ਨਿੰਮ ਦਾ ਫਾਇਦਾ ਬਥੇਰਾ। ਇੱਕ ਡਾਕਟਰ ਦੱਸਦਾ, ਕਹਿੰਦਾ ਤੁਸੀਂ ਜੇ ਡੇਲੀ ਦਸ ਮਿੰਟ ਨਿੰਮ ਥੱਲੇ ਬਹਿੰਦੇ ਹੋ ਨਾ, ਨਿੰਮ ਦੇ ਕੋਲ ਖੜ੍ਹ ਜਾਓ, ਬਹਿ ਜਾਓ, ਉਹਦਾ ਹੀ ਵਾਧੂ ਫਾਇਦਾ ਤੁਹਾਨੂੰ।
ਚੱਲੀਏ ਫਿਰ, ਕਰੀਏ ਸਪਰੇ। ਭਰਾਂ ਪੰਪ ਅੱਧ ਤੋਂ ਵੱਧ ਤਾਂ ਮੈਂ ਭਰਤਾ।
ਜਿਵੇਂ ਬਾਬਾ ਸੁਣਾਵੇ ਤਾਂ ਵੀ ਮਰਨਾ ਕੋਈ ਉਹ ਨਹੀਂ ਹੈਗਾ, ਤਬਦੀਲ ਹੋਈ ਜਾਂਦਾ, ਸਵਾਹ ਬਣ ਜਾਂਦੀ ਹੈ, ਸਵਾਹ ਉੱਡ ਕੇ ਫਿਰ ਹੋਰ ਰੂਪ 'ਚ, ਹੋਰ ਰੂਪ 'ਚ।
ਕੀ ਹੋਈ ਜਾਂਦਾ?
ਵੀ ਉਹਨਾਂ ਨਿੰਮ ਪਹਿਲਾਂ ਇੱਥੇ ਕੋਈ ਦਰਖਤ, ਕੋਈ ਚਿੜੀ ਨੇ ਬੀ ਕੋਈ ਕੁਛ ਖਾਧਾ, ਉਹਦੀ ਗਟੋਲੀ, ਫਿਰ ਉੱਗਿਆ।
ਕੋਈ ਚਿੜੀ ਕਿਤੋਂ ਖਾ ਕੇ ਉਹਦੀ ਗਟੋਲੀ ਗਟੋਲੀ ਖਾ ਕੇ ਆ ਗਈ।
ਪਹਿਲਾਂ ਪਹਿਲਾਂ ਬੂਟਾ ਹੁੰਦਾ, ਫਿਰ ਪੌਦਾ, ਫਿਰ ਦਰਖਤ, ਫਿਰ ਦਰਖਤ ਤੋਂ ਫੱਟੇ ਬਣ ਜਾਂਦੇ ਨੇ, ਫੱਟਿਆਂ ਤੋਂ ਫਿਰ ਦਰਵਾਜ਼ੇ ਲੱਗ ਜਾਂਦਾ,
ਪਾਲਕ ਦਿਖਾਉਂਦਾ ਤੁਹਾਨੂੰ ਪਾਲਕ। ਹਾਂ, ਆਹ ਬੂਟੇ ਆ ਸਿੰਗਰਿਆਂ ਦੇ, ਸਿੰਗਰਾ ਜਿਹਨੂੰ ਕਹਿੰਦੇ ਆ, ਸਿੰਗਰਾ ਲੰਬਾ ਲੰਬਾ ਹੁੰਦਾ ਮੂੰਗਰਾ ਸਿੰਗਰਾ, ਇਹ ਉਹਦੇ ਬੂਟੇ ਆ।
ਹਮ ਫਿਰ ਦਰਵਾਜ਼ੇ ਲੱਗ ਕੇ ਦਰਵਾਜ਼ਾ ਬਣ ਜਾਂਦਾ ਘਰੇ।
ਆਹ ਆਪਣਾ ਸਾਗ ਆ, ਵੱਟਾਂ ਤੇ ਹੋ ਗਈਆਂ ਗਾਜਰਾਂ। ਇਹ ਦੇਖੋ ਗਾਜਰ ਘਈਏ ਕੱਲ੍ਹ ਤੋੜ ਕੇ ਖਾ ਲਏ
ਜੱਖਣਾ ਜੀ ਵੱਡੀ ਪਈ ਆ ਤੇ ਜਗ੍ਹਾ।
ਭਾਈ। ਇਹ ਢੀਲਾ ਜ਼ਿਆਦਾ ਹੋ ਗਿਆ। ਆਹ ਹੋ ਗਈ ਆਪਣੀ ਗੋਭੀ, ਗੋਭੀ ਗੋਭੀ ਕਾਮਯਾਬ ਆ।
ਬਸ ਆਹ ਕਿਆਰੀ ਦੀ ਸਾਗ ਰੱਖ ਲਓ, ਬਾਕੀ ਵੱਢ ਦਿਓ।
ਪਾਲਕ ਡੰਗਰਾਂ ਨੂੰ ਪਾ ਦੇਣਾ ਸਾਰਾ ਹੀ।
ਆਹੋ।
ਪਾਲਕ ਪਾਲਕ ਦੇ ਬਣਾਓ ਭੁਰਜੀ ਇੱਕ ਅੱਧੇ ਦਿਨ ਚ। ਪਰ ਹੁਣ ਮੈਨੂੰ ਸਪਰੇਅ ਕਰ ਦੇਣ ਦੇ, ਕਿਉਂਕਿ ਮੇਰੇ ਹਿਸਾਬ ਨਾਲ ਇਹਨੂੰ ਸੁੰਡੀ ਹੈਗੀ ਆ। ਸੁੰਡੀ ਦੀ ਨਿਸ਼ਾਨੀ ਕੀ ਆ? ਆਹ ਦੇਖੋ ਪੱਤਿਆਂ 'ਚ ਗਲੀ ਉਹ ਗਲੀ ਆ, ਮਤਲਬ ਸੁੰਡੀ ਖਾ ਰਹੀ ਆ ਪੱਤੇ ਨੂੰ। ਅਮਰੂਦ ਨੂੰ ਕਰਨੀ ਆ ਸਪਰੇਅ। ਤੇ ਇੱਕ ਕਿਆਰਾ ਬਣਾ ਏ ਗੋਭੀ ਦਾ ਸਿਰੇ ਤੋਂ ਸਿਰੇ ਤੱਕ, ਠੀਕ ਆ। ਗੋਭੀ ਦਾ ਹੈਗਾ ਆਪਣੇ ਕੋਲ ਤਕਰੀਬਨ ਦੋ ਸੌ ਬੂਟਾ ਫੁੱਲ ਦਾ।
ਅੰਗੂਰ ਪੱਕਿਆ ਹੋਇਆ ਤਾਂ ਖਾ ਗਈਆਂ, ਦੋ ਰਹਿ ਗਏ, ਖਾ ਲਓ ਹੁਣ।
ਹੁਣ ਫਿਰ ਕਾਟਵਾਂ ਮਾਰਦੀ ਹੈ, ਅੰਗੂਰਾਂ ਨੂੰ ਖਾਂਦੀਆਂ ਨੇ। ਹਾਂ,
ਖੱਟੇ ਹੋਣਗੇ ਫਿਰ ਅਜੇ ਇਹ। ਦੋ ਰਹਿ ਗਏ ਆ।
ਨੂਰ ਬਹੁਤ ਲੱਭਦੀ ਹੈ।
ਚਾਰ ਤੀ ਦੋ ਕਾਟਵਾਂ ਖਾ ਗਈਆਂ, ਦੋ ਪਈ
ਨੂਰ ਤੇਰੇ ਅੰਗੂਰ ਖਾ ਗਈਆਂ ਕਾਟਵਾਂ।
ਆਦੇ ਪਿਆ ਖਾਧਾ ਹੋਇਆ ਪੱਕਾ।
ਚਲੋ ਆਪਾਂ ਕਰਦੇ ਹਾਂ ਸਪਰੇਅ।
ਇਹੀ ਬੇ ਉੱਗਦੀ ਹੈ ਬੇਲ ਕਿਤੇ ਗੋਭੀ ਦਾ ਖੁੱਲਾ ਹੀ ਰਹਿਣਗਾ।
ਖੁੱਲ੍ਹਾ ਰਹਿਣ ਦੇ, ਸਪਰੇਅ ਕਰਨੀ ਆ। ਸਪਰੇਅ 'ਚ ਕੀ ਆ? ਇੱਕ ਆਹ ਤਾਕਤ ਦੀ ਦਵਾਈ ਪਾਈ ਹੋਈ ਆ ਡੱਬੇ 'ਚ ਮੇਰੀ, ਆਹ ਪੰਜ ਸੌ ਪੰਜ ਹੈ। ਇਹ 'ਚ ਇਹ 'ਚ ਸੁੰਡੀ ਵਾਲੀ ਪਾਈ ਹੋਈ ਆ ਇੱਕ, ਇਹ 'ਚ ਸੁੰਡੀ ਵਾਲੀ ਪਾਈ ਹੋਈ ਆ।
ਹਾਂ, ਉੱਥੇ ਹੋਣੀ ਆ।
ਡੱਬਾ ਰਾਉਂਡ ਅਪ ਦਾ, ਦਵਾਈ ਸੁੰਡੀ ਵਾਲੀ ਆ ਵਿੱਚ।
ਮਾਰੀ ਜੱਗੀ।
ਐਨ ਗੱਚ ਕਰ ਦੇਣਾ ਸਪਰੇਅ ਨਾਲ, ਮਾਰ ਮਾਰ ਸਪਰੇਅ ਨਾ ਐਂ ਚੋਣ ਲਾ ਦੇਣਾ। ਸੁੰਡੀ ਪੈ ਕੇ ਦਿਖਾਵੇ ਅਮਰੂਦ ਨੂੰ। ਅਮਰੂਦ ਮੁੱਕ ਜੂ, ਸੁੰਡੀ ਨਹੀਂ ਪਊ। ਫਲ ਮੁੱਕ ਜੂ ਮੇਰਾ ਕਹਿਣ ਦਾ ਮਤਲਬ ਆ, ਪਰ ਸੁੰਡੀ ਨਹੀਂ ਪਊ ਅਮਰੂਦ ਨੂੰ। ਹੁਣ ਮਨਪ੍ਰੀਤ ਨੂੰ ਸਮੈਲ ਚੜ੍ਹਦੀ ਆ, ਆਉਂਦੀ ਆ ਸਮੈਲ? ਹਾਂ।